ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਹਰਪ੍ਰੀਤ ਸਿੰਘ ਹੁੰਦਲ। ਦੋਸਤੋ, ਮੈਂ ਥੋੜੇ ਦਿਨ ਪਹਿਲਾਂ ਰਿਕਾਰਡਿੰਗ ਪਾਈ ਸੀ, reply ਕੀਤਾ ਸੀ ਗੁਰਜੰਟ ਸਿੰਘ ਨੂੰ। ਅੱਜ ਦੁਬਾਰਾ ਉਸੇ ਵੀਰ ਨੂੰ reply ਕਰਨਾ। ਪਹਿਲੀ ਰਿਕਾਰਡਿੰਗ ਮੇਰੀ ਇੱਕ ਫਨ ਟਾਈਪ ਹੀ, ਮਜ਼ਾਕੀਆ, ਮੈਂ ਇੱਕ ਜਿੱਦਾਂ ਨਾ ਕੋਈ ਸੀਰੀਅਸ ਨਹੀਂ ਲਿਆ ਮੈਟਰ, ਪਰ ਇਹ ਦੂਜੀ ਮੇਰੀ ਮੈਂ ਬਹੁਤ ਇਹਦਾ ਸਟੇਟਸ ਇਹਦੇ ਪੇਜ ਤੇ ਪੜ੍ਹਿਆ ਹੈ ਕਿ ਇਹ ਨੈਕਸਟ ਟਾਰਗੇਟ ਜੈਜੀ ਬੀ ਨੂੰ ਕਰ ਰਿਹਾ ਹੈ। ਬੇਸ਼ੱਕ ਕਰੇ, ਮੈਨੂੰ ਕੋਈ ਨਹੀਂ, ਨਾ ਹੀ ਮੈਂ ਇਹੋ ਜਿਹੇ, ਮੈਂ ਵੀ ਨਹੀਂ, ਮੈਂ ਵੀ ਲੱਚਰਤਾ ਦੇ ਵਿਰੁੱਧ ਆ, ਮੈਂ ਵੀ ਇਹੋ ਜਿਹਿਆਂ ਦੇ ਖਿਲਾਫ ਆ, ਪਰ ਇਹ ਵੀਰ ਮੇਰਾ ਇੱਕ ਨਿਰਾ publicity publicity stunt ਖੇਡ ਰਿਹਾ ਵਾ। ਵੀਰ ਮੇਰਾ, ਪ੍ਰਚਾਰ ਏਦਾਂ ਵੀਡੀਓ ਪਾ ਪਾ ਕੇ ਨਹੀਂ ਹੁੰਦੇ। ਤੂੰ ਰੀਸ ਕਰਦਾ ਵਾ ਸੰਤਾਂ ਦੀ, ਸੰਤ ਜਰਨੈਲ ਸਿੰਘ ਉਹਨਾਂ ਦੀ। ਵੀਰ ਮੇਰਿਆ, ਉਹਨਾਂ ਨੇ ਇਦਾਂ ਤਾਂ ਨਹੀਂ ਕੀਤਾ ਕਿ ਉਹ ਜੋ ਕੰਮ ਕਰਦੇ ਸੀ ਉਹ ਸੋਸ਼ਲ ਮੀਡੀਆ ਤੇ ਚਾੜ ਦਿੰਦੇ ਸੀ। ਉਹ ਜੋ ਕੰਮ ਕਰਦੇ ਸੀ ਉਹ ਕਾਰਜ ਆਪਣੇ ਹੱਥੀਂ ਕਰਦੇ ਸੀ। ਦੂਜੀ ਐਗਜ਼ਾਮਪਲ ਲੈ ਲਾ ਜਗ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ। ਜੇ ਉਹ ਇਦਾਂ ਤੇਰੇ ਵਾਂਗੂ ਕਰਦੇ ਰਹਿੰਦੇ ਸੋਸ਼ਲ ਮੀਡੀਆ ਤੇ ਪ੍ਰਚਾਰ, ਮੁਫਤ ਦੀ publicity ਲੈਂਦੇ, ਤੇ ਫਿਰ ਤੇ ਕੰਮ ਹੋ ਜਾਂਦਾ ਹਨਾ। ਅਸੀਂ ਵੀ ਤੈਨੂੰ ਤਾਂ ਮੰਨੀਏ, ਤੂੰ ਮੈਦਾਨ 'ਚ ਉਤਰ, ਸਿੰਘ ਆ ਤੂੰ, ਗੁਰਸਿੱਖ ਆ, ਜੇ ਤੇਰੇ ਅੰਦਰ ਜਜ਼ਬਾ ਵਾ ਕੋਈ, ਮੈਦਾਨ 'ਚ ਉਤਰ। ਇੰਨੇ ਪਖੰਡੀ ਤੁਰੇ ਫਿਰਦੇ, ਰੇੜ ਦੇ ਇੱਕ ਅੱਧੇ ਨੂੰ, ਅਸੀਂ ਵੀ ਮੰਨੀਏ ਕਿ ਸਾਡਾ ਕੋਈ ਸਿੰਘ ਆ, ਉਹ ਵਾਕਿਆ ਕੋਈ ਜਜ਼ਬਾ ਰੱਖਦਾ ਸੀ। ਸਰਸੇ ਵਾਲੇ ਨੂੰ ਰੇੜ ਜਾ ਕੇ ਮਾਰ ਗੋਲੀ ਉਹਦੀ ਹਿੱਕ 'ਚ, ਪਤਾ ਲੱਗੇ ਸਾਨੂੰ ਵੀ। ਵੀਡੀਓ ਪਾਉਣ ਨਾਲ ਤੇਰਾ ਕੀ ਹੋਊਗਾ ਯਾਰ, ਹੱਦ ਹੋ ਗਈ ਆ। ਦੋਸਤੋ, ਮੈਂ ਕੁਝ ਜ਼ਿਆਦਾ ਨਹੀਂ ਕਹਿਣਾ, ਬਸ ਮੇਰੇ ਕੋਲ ਰਿਹਾ ਨਹੀਂ ਗਿਆ ਕਿ ਇਹੋ ਜਿਹੇ ਮੁਫਤ ਦੀ publicity ਲੈਣ ਵਾਲਿਆਂ ਦੇ ਖਿਲਾਫ ਮੈਂ ਵੀ ਵਿਰੋਧ ਆ। ਜੇ ਕਰਨਾ ਵਾ ਹੱਥੀਂ ਕਾਰਜ ਕਰੋ, ਜਾਂ ਹੱਥ ਮੇਰਾ ਵੀਰ ਤੁਰ, ਮੈਂ ਇੰਗਲੈਂਡ ਰਹਿਣਾ, ਨਾਲ ਹੀ ਮੈਂ ਵੀ ਆਊਂਗਾ, ਨਾਲ ਤੁਰੂੰਗਾ ਤੇਰੇ, ਤੁਰਨ ਦੀ ਹਿੰਮਤ ਤੇ ਕਰੋ। ਇਹ ਜਿਹੜੇ ਮੁਫਤ ਦੇ ਇਦਾਂ ਵੀਡੀਓ ਬਣਾ ਬਣਾ ਕੇ, ਇਹਨਾਂ ਦੇ ਮੈਂ ਖਿਲਾਫ ਆ। ਹੱਦ ਹੋ ਗਈ ਆ ਯਾਰ। ਤੇਰੇ ਮੈਂ ਸਟੇਟਸ ਪੜ੍ਹਦੇ ਹੀ ਫਿਰ ਮੈਨੂੰ ਯਾਰ ਇੰਨਾ ਗੁੱਸਾ ਆਇਆ, ਇੰਨਾ ਗੁੱਸਾ ਆਇਆ ਨਾ, ਹੱਦ ਹੋ ਗਈ ਆ। ਕੋਈ ਵੀ ਇੱਕ ਵੀਡੀਓ ਹੋ ਗਈ, ਦੋ ਵੀਡੀਓ ਹੋ ਗਈ, ਜਿਨ੍ਹਾਂ ਨੂੰ ਤੂੰ ਵੀਡੀਓ ਪਾਉਣਾ ਹੈ ਸਿੰਗਰਾਂ ਨੂੰ, ਉਹ ਤੇ ਤੇਰੇ ਇਗਨੋਰ ਕਰਦੇ, ਉਹਨਾਂ ਤੇ ਕੋਈ ਅਸਰ ਨਹੀਂ ਆ। ਪਹਿਲੀ ਗੱਲ ਤੇ ਉਹ ਇਹਨਾਂ ਚੀਜ਼ਾਂ ਲਈ ਨਹੀਂ ਆਉਂਦੇ, ਪਤਾ ਨਹੀਂ ਕਿੰਨੀਆਂ ਉਹਨਾਂ ਨੂੰ ਵੀਡੀਓ ਰੋਜ਼ ਦੀਆਂ ਪੈਂਦੀਆਂ ਹੋਣਗੀਆਂ, ਤੂੰ ਇਕੱਲਾ ਤਾਂ ਨਹੀਂ ਪਾਉਂਦਾ। ਉਹ ਇਹੋ ਜਿਹੀਆਂ ਚੀਜ਼ਾਂ ਨੂੰ ਉੱਦਾਂ ਇਗਨੋਰ ਕਰਦੇ ਆ। ਮਜ਼ਾ ਤਾਂ ਵਾ ਸਿੱਧਾ ਜਾ ਕੇ ਜੈਜੀ ਬੀ ਨੂੰ ਤੂੰ ਵੀਡੀਓ 'ਚ ਪਾਉਣੀ ਆ, ਸਿੱਧਾ ਜਾ ਕੇ ਜੈਜੀ ਬੀ ਦੀ ਹਿੱਕ 'ਚ ਵੱਜ।
ਪਤਾ ਲੱਗੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਵਾਕਿਆ ਸਿੰਘ ਉੱਠਿਆ ਕੋਈ ਨਾ ਕੋਈ। ਚਲੋ ਦੋਸਤੋ, ਬਸ ਮੈਂ ਇੰਨਾ ਕੁ ਇਹਦੇ ਕੰਨੋਂ ਕੱਢਣੀ ਸੀ ਗੱਲ। ਹੋ ਸਕੇ ਸ਼ੇਅਰ ਕਰ ਦਿਓ ਮੇਰੇ ਵੀਰ, ਮੇਰੀ ਰਿਕਾਰਡਿੰਗ ਇਹਦੇ ਤੱਕ ਪਹੁੰਚਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।